ਹਾਂਜੀ ਮਿੱਤਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਖਟਕੜ ਕਲਾਂ, ਜੋ ਕਿ ਅਜਿਹੇ ਸੂਰਮੇ ਦਾ ਪਿੰਡ ਹੈ ਜਿਸ ਦੀ ਬਦੌਲਤ ਸਾਰਾ ਭਾਰਤ ਆਜ਼ਾਦ ਹੋਇਆ ਸੀ। ਸ਼ਹੀਦ ਏ ਆਜ਼ਮ ਸਰਦਾਰ ਤੁਸੀਂ ਦੇਖ ਸਕਦੇ ਹੋ, ਘਰ ਦੇ ਬਾਹਰ ਬੋਰਡ ਤੇ ਸਾਫ਼-ਸਾਫ਼ ਲਿਖਿਆ ਗਿਆ ਹੈ, ਘਰ ਖੁੱਲਣ ਦਾ ਸਮਾਂ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ। ਸੋ ਜਿਹੜੇ ਵੀ ਸੱਜਣ ਦੂਰ ਪਾਰ ਤੋਂ ਆ ਰਹੇ ਨੇ, ਉਹ ਸਮਾਂ ਦੇ ਕੇ ਹੀ ਆਉਣ। ਅੰਦਰੋਂ ਬਹੁਤ ਹੀ ਜ਼ਿਆਦਾ ਖੂਬਸੂਰਤ ਨਜ਼ਰ ਆਉਂਦਾ ਹੈ। ਇਸ ਦੇ ਉੱਪਰਲਾ ਚਵਾਰਾ ਜੋ ਹੈ, ਉਹ ਵੱਡੀ ਇੱਟ ਦਾ ਬਣਿਆ ਹੋਇਆ ਹੈ। ਦਾ ਬੈੱਡ ਅਤੇ ਕੁਰਸੀਆਂ ਪਈਆਂ ਹੋਈਆਂ ਹਨ।
ਇੱਥੇ ਭਗਤ ਸਿੰਘ ਜੀ ਦੀ ਤਸਵੀਰ ਲੱਗੀ ਹੋਈ ਹੈ ਤੇ ਇੱਕ ਮੰਜਾ ਪਿਆ ਹੋਇਆ ਹੈ, ਨਾਲ ਚਰਖਾ ਹੈ, ਕੁਝ ਬਰਤਨ ਵੀ ਪਏ ਹਨ ਤੇ ਨਹਾਉਣ ਵਾਸਤੇ ਬਾਲਟੀ ਅਤੇ ਟੱਬ ਵੀ ਪਿਆ ਹੋਇਆ ਹੈ। ਇਹ ਕਮਰਾ ਦੇਖਣ ਨੂੰ ਇੱਕ ਰਸੋਈ ਲੱਗਦਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹਾਂ, ਇੱਥੇ ਬਹੁਤ ਸਾਰੇ ਬਰਤਨ ਪਏ ਹੋਏ ਹਨ ਜੋ ਕਿ ਰੋਜ਼ਾਨਾ ਜੀਵਨ ਦੇ ਵਿੱਚ ਕੰਮ ਆਉਣ ਵਾਲੇ ਹਨ। ਅਸੀਂ ਇੱਥੋਂ ਦੇ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਇਹ ਘਰ ਸੰਤਾਲੀ ਦੀ ਵੰਡ ਤੋਂ ਬਾਅਦ ਦਾ ਬਣਿਆ ਹੋਇਆ ਹੈ, ਤਾਂ ਕਰਕੇ ਭਗਤ ਸਿੰਘ ਜੀ ਕਦੇ ਇੱਥੇ ਆਏ ਹੀ ਨਹੀਂ। ਉਹਨਾਂ ਦੇ ਨਾਲ ਕੀਤੀ ਵਾਰਤਾਲਾਪ ਇਸ ਪ੍ਰਕਾਰ ਹੈ।
ਬ-
ਸਾਡਾ ਘਰ ਸਾਹਮਣੇ ਹੁੰਦਾ ਸੀ। ਭਗਤ ਸਿੰਘ ਦੀ ਮਾਂ ਸਾਡੇ ਘਰੇ ਬਸ ਰਹਿੰਦੀ ਹੁੰਦੀ ਸੀ।
ਅੱਛਾ ਜੀ, ਇਹ ਕਿੰਨੇ ਭੈਣ ਭਾਈ ਸੀਗੇ ਜੀ ਇਹ?
ਇਹ ਚਾਰ ਭੈਣ ਸੀ, ਇਹ ਤਿੰਨ ਭੈਣਾਂ ਸੀ, ਚਾਰ ਭਰਾ ਸੀ।
ਠੀਕ ਆ, ਉਹ ਠੀਕ, ਉਹ ਵੀ ਇੱਥੇ ਰਹੇ ਜੀ?
ਭਗਤ ਸਿੰਘ ਤੋਂ ਇਲਾਵਾ ਉਹ ਇੱਥੇ ਹੀ ਰਹੇ ਪਹਿਲਾਂ।
ਠੀਕ ਆ, ਤੇ ਇਹ ਆਪ ਕਿੰਨਾ ਸਮਾਂ ਰਹੇ ਇੱਥੇ?
ਭਗਤ ਸਿੰਘ ਭਗਤ ਸਿੰਘ ਤਾਂ ਇੱਥੇ ਆਇਆ ਹੀ ਨਹੀਂ।
ਹਾਂਜੀ। ਅੱਛਾ ਜੀ।
ਉਹ ਤਾਂ ਪਾਕਿਸਤਾਨ ਦੇ ਵਿੱਚ ਇੱਧਰ ਹੀ ਸੀ, ਪਿੰਡ ਸਾਡਾ ਇਹ ਖਾਕਰ ਕਲਾਂ, ਇੱਥੇ ਹੀ ਉਹੀ ਪਿੰਡ ਦਾ ਨਾਮ ਰੱਖਿਆ।
ਠੀਕ ਹੈ ਜੀ। ਅੱਛਾ ਜੀ, ਜੱਦੀ ਪਿੰਡ ਮਤਲਬ ਇਹ ਕਹਿ ਸਕਦੇ ਕਿ ਆਪਾਂ ਪਾਕਿਸਤਾਨ ਪਾਕਿਸਤਾਨ ਚ, ਠੀਕ ਹੈ ਜੀ।
ਉਹ ਪਾਕਿਸਤਾਨ ਚ ਹੈ। ਇੱਥੇ ਫਿਰ ਪਰਿਵਾਰ ਰਿਹਾ ਸਾਰਾ ਮੁੜ ਕੇ।
ਉਹਨਾਂ ਦਾ ਪਰਿਵਾਰ ਹੈ, ਠੀਕ।
ਤਿੰਨ ਭੈਣਾਂ ਰਹੀਆਂ ਤੇ ਚਾਰ ਭਰਾ ਇੱਥੇ।
ਤੇ ਇਹਨਾਂ ਦੀ ਮਾਤਾ ਜੀ ਦਾ ਕੀ ਨਾਂ ਸੀ?
ਵਿਦਿਆਵਤੀ।
ਤੇ ਫਾਦਰ ਸਾਹਿਬ ਦਾ ਜੀ?
ਕਿਸ਼ਨ ਸਿੰਘ।
ਕਿਸ਼ਨ ਸਿੰਘ। ਠੀਕ।
ਇੱਥੇ ਕਿੱਦਾਂ ਉੱਦਾਂ ਮਿਲਣ ਮੁਲਣ ਆਏ ਨਹੀਂ ਕਦੀ ਉਹਨਾਂ ਨੂੰ?
ਕੌਣ?
ਭਗਤ ਸਿੰਘ ਜੀ।
ਕਦੇ ਵੀ ਨਹੀਂ ਆਏ ਇੱਥੇ, ਆਏ ਨਹੀਂ। ਜਦੋਂ ਪਾਕਿਸਤਾਨ ਬਣਿਆ ਨਾ, ਉਦੋਂ ਉਧਰ ਹੀ ਪਹਿਲੇ ਹੀ ਸ਼ਹੀਦ ਹੋ ਗਏ ਉਹ।
ਹਾਂਜੀ, ਅੱਛਾ ਜੀ।
ਪਾਕਿਸਤਾਨ ਬਣਨ ਤੋਂ ਪਹਿਲਾਂ ਹੀ।
ਅੱਛਾ, ਜਦੋਂ ਸ਼ਹੀਦ ਹੋਏ ਉਸ ਤੋਂ ਬਾਅਦ ਪਰਿਵਾਰ ਇੱਥੇ ਆਇਆ?
ਹਾਂ, ਪਾਕਿਸਤਾਨ ਜਦੋਂ ਬਣਿਆ ਉਦੋਂ ਆਇਆ ਪੂਰਾ ਪਰਿਵਾਰ।
ਠੀਕ।
ਇਹ ਬਾਬਾ ਜੀ ਅਹ, ਕਿੰਨੇ ਕਿੰਨੇ ਸਾਲ ਹੋ ਗਏ ਫਿਰ ਇਹ- ਇਹ ਗੱਲ ਨੂੰ?
ਸੰਨ ਸੰਤਾਲੀ ਜੀ ਹੋਇਆ ਸਭ ਕੁਛ।
ਸੰਤਾਲੀ।
ਵੰਡ ਸੰਤਾਲੀ ਜੀ ਹੋਈ ਹੈ।
ਕਿੰਨੇ ਸਾਲ ਅਹ, ਕਿੰਨੇ ਸਾਲ ਦੀ ਉਮਰ ਦੇ ਵਿੱਚ ਇਹ ਸ਼ਹੀਦੀ ਪ੍ਰਾਪਤ ਕਰ ਗਏ ਸੀ?
ਅਸ-
ਬਾਈ ਸਾਲ ਦੀ ਉਮਰ ਤੇ।
ਬਾਈ ਸਾਲ ਦੀ ਉਮਰ।
ਨਹੀਂ, ਬਾਈ ਸਾਲ ਹੋ ਬਾਈ ਸਾਲ ਦੀ ਹੋਈ।
ਹੈਂ? ਆਹੋ, ਇਹੀ ਹੈ ਨਾ।
ਸਭ ਤੋਂ ਵੱਡੇ ਸੀ ਭਗਤ ਸਿੰਘ।
ਸਾਰੇ ਭੈਣ ਭਰਾਵਾਂ ਤੋਂ।
ਹਾਂ।
ਠੀਕ।
ਮਾਤਾ ਜੀ ਤਾਂ ਹੁਣ ਅਸੀਂ ਤਾਂ ਵੀ ਉਸ- ਅਸੀਂ ਵੀ ਛੋਟੇ ਜਿਹੇ ਉਸ ਵੇਲੇ, ਸੱਤ ਪੰਦਰਾਂ ਅਠਾਰਾਂ ਸਾਲ ਦੇ ਸੀਗੇ ਜਿਸ ਵੇਲੇ ਇੱਥੇ ਇੱਥੇ ਘਰੇ ਬਹਿੰਦੇ ਸੀ ਉਹ ਜ਼ਿਆਦਾ ਨਾ। ਇੱਥੇ ਪਿੰਡ 'ਚ ਬੜੇ ਤਕੜੇ ਜਵਾਨ ਸੀ, ਭਰਾ ਸੀ, ਇਸ ਹਿਸਾਬ ਨਾਲ ਸੀਗੇ ਸਾਰੇ।
ਹਾਂਜੀ, ਹਜੇ ਵੀਹ ਕੁ ਸਾਲ ਹੋਏ ਆ ਨਾ ਜੀ?
ਨਹੀਂ ਨਹੀਂ, ਜ਼ਿਆਦਾ ਹੋ ਗਏ, ਤੀਹ ਪੈਂਤੀ ਸਾਲ ਹੋ ਗਏ।
ਅੱਛਾ ਜੀ।
ਹਾਂਜੀ, ਵੀਹ ਸਾਲ ਤਾਂ ਕੁਛ ਵੀ ਨਹੀਂ, ਉਹ ਤਾਂ ਕਾਫੀ ਟਾਈਮ ਟਾਈਮ ਦੇ ਹੋ ਗਏ। ਆਹੋ, ਹੁੰਦੇ ਹੁੰਦੇ ਤੇ ਆਹ ਪਾਰਕ ਸ਼ੁਰੂ ਹੋਈ ਸੀ ਬਾਣੀ, ਆਹ ਰੋਡ ਰਾਡ ਵੀ ਨਹੀਂ ਬਣਵਾ ਕੇ ਆਹ ਇਹ
ਅੱਛਾ ਜੀ।
ਇਹ ਸਾਰੀ ਉਹਨਾਂ ਦੀ ਜਗ੍ਹਾ ਦੇ ਵਿੱਚ ਹੀ ਆ ਬਣੀ?
ਬਣੇ। ਨਹੀਂ ਨਹੀਂ ਨਹੀਂ, ਇਹ
ਅੱਛਾ ਜੀ।
ਇਹ ਛੱਪੜ ਸੀ ਦਾ।
ਇਹ ਛੱਪੜ ਸੀ ਹੁੰਦਾ।